ਮੈਂ ਬੇਨਤੀ ਕਰਾਂਗਾ ਨਛੱਤਰ ਸਿੰਘ ਜੈਤੋ ਨੂੰ 3 ਮਿੰਟ ਲਈ ਆਉਣ ਇੱਥੇ। ਇੱਕ ਦੋ ਬੇਨਤੀਆਂ ਨੇ, ਇੱਕ ਤਾਂ ਬੇਨਤੀ ਹੈ ਕਿ ਜਿਹੜੇ ਇੱਥੇ ਖੜੇ ਨੇ ਸ਼ਹੀਦਾਂ ਨੂੰ ਲਾਲ ਸਲਾਮ, ਕਿਸਾਨੀ ਲਹਿਰ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਇੰਨਾ ਗੁੱਸਾ ਹੈ ਲੈਂਡ ਪੂਲਿੰਗ ਪਾਲਿਸੀ ਦਾ, ਤੇ ਅਸੀਂ ਸਰਕਾਰ ਜਿੱਥੇ ਜਿੱਤ ਰੈਲੀ ਇਹ ਰੱਖੀ ਸੀ, ਉੱਥੇ ਇਹ ਵੀ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਸੀ ਵੀ ਐਸਕੇਐਮ ਜਿਉਂਦਾ, ਜਿਹੜਾ ਮੁੱਖ ਮੰਤਰੀ ਸਾਡਾ ਉਲਟਾ ਸਿੱਧਾ ਬੋਲੀ ਜਾਂਦਾ ਹੈ, ਉਹਨੂੰ ਇਹ ਦੱਸਣਾ ਸੀ ਵੀ ਐਸਕੇਐਮ 'ਚ ਜਾਨ ਹੈ ਔਰ ਤੂੰ ਕੁਝ ਵੀ ਨਹੀਂ। ਇਸ ਐਸਕੇਐਮ ਨੇ ਮੋਦੀ ਨੂੰ ਝੁਕਾਇਆ ਤੇ ਤੂੰ ਕਿਸੇ ਬਾਗ ਦੀ ਮੂਲੀ ਨਹੀਂ। ਔਰ ਫਿਰ ਇਹ ਤੋਂ ਬਿਨਾਂ ਜਿਹੜਾ ਅੱਜ ਇੱਥੇ ਐਲਾਨ ਕੀਤੇ ਆ ਉਚੇਚੇ ਤੌਰ ਤੇ, ਉਹ ਸੀ ਵੀ ਹਾਲੇ ਵੀ ਫ੍ਰੀ ਟ੍ਰੇਡ ਐਗਰੀਮੈਂਟ ਦੀ ਗੱਲ ਸਰਕਾਰ ਦੀ ਅਮਰੀਕਾ ਨਾਲ ਤੇ ਵਿਕਸਿਤ ਦੇਸ਼ਾਂ ਨਾਲ ਚੱਲ ਰਹੀ ਹੈ। ਜਿੱਥੇ ਮੋਦੀ ਨੇ 15 ਅਗਸਤ ਨੂੰ ਐਡਾ ਵੱਡਾ ਝੂਠ ਬੋਲਿਆ ਵੀ ਮੈਂ ਕਿਸਾਨਾਂ ਦੇ ਨਾਲ ਖੜ੍ਹਾ, ਕੰਧ ਵਾਂਗ ਖੜ੍ਹਾ, ਉੱਥੇ ਜ਼ਿਆਦਾ ਹੁਣ ਪਿਛਲੇ ਹਫ਼ਤੇ ਹੀ 15 ਅਗਸਤ ਤੋਂ ਬਾਅਦ ਇਹਨਾਂ ਨੇ ਕਾਟਨ ਦੇ ਉੱਤੋਂ ਜਿਹੜੀ ਡਿਊਟੀ ਸੀ ਉਹ ਘਟਾ ਕੇ 11% ਘਟਾ ਕੇ ਖੁੱਲ੍ਹ ਦੇ ਦਿੱਤੀ ਅਮਰੀਕਾ ਨੂੰ ਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਨੂੰ, ਔਰ ਉਹਨਾਂ ਦੀ ਇੰਪੋਰਟ ਕਾਟਨ ਦੀ ਸ਼ੁਰੂ ਹੋ ਗਈ। ਉਹਦੇ ਨਾਲ ਜਿਹੜੇ ਕਾਟਨ ਪੈਦਾ ਕਰਨ ਵਾਲੇ ਕਿਸਾਨ ਨੇ ਸਾਰੇ ਦੇਸ਼ ਦੇ, ਉਹ ਰੋਲ ਕੇ ਰੱਖ ਦਿੱਤੇ, ਮਾਰਕੀਟ 'ਚ ਰੇਟ ਕ੍ਰੈਸ਼ ਕਰ ਗਏ, ਅੱਜ ਕਿਸਾਨ ਰੋਲਦੇ ਨੇ। ਅੱਛਾ, ਇਸੇ ਤਰ੍ਹਾਂ 26 ਔਰ 27 ਨੂੰ ਅਮਰੀਕਾ ਦੀ ਟੀਮ ਫੇਰ ਨੈਗੋਸ਼ੀਏਸ਼ਨਸ ਕਰਨ ਆ ਰਹੀ ਹੈ। ਜੇ ਤੁਸੀਂ ਜਵਾਬ ਹੀ ਦੇ ਦਿੱਤਾ ਤਾਂ ਫਿਰ ਨੈਗੋਸ਼ੀਏਸ਼ਨਸ ਕਾਹਦੀਆਂ? ਇਹ ਇੱਦਾਂ ਦੇ ਭਰਮ ਪੈਦਾ ਕਰਕੇ ਲੋਕਾਂ ਨੂੰ ਮੂਰਖ ਨਾ ਬਣਾਓ। ਤੇ ਲੋਕ ਪੰਜਾਬ ਦੇ ਨਹੀਂ, ਸਾਰੇ ਦੇਸ਼ ਦੇ ਕਿਸਾਨ ਸਮਝਦੇ ਨੇ, ਅੱਜ ਤਿਆਰ ਨੇ। ਜੇ ਕਿਤੇ ਸਰਕਾਰ ਨੇ ਐਸੀ ਗਲਤੀ ਕਰ ਲਈ ਵੀ ਫ੍ਰੀ ਟ੍ਰੇਡ ਐਗਰੀਮੈਂਟ 'ਚ ਖੇਤੀ ਸੈਕਟਰ ਤੇ ਇਹਦੇ ਸਹਾਇਕ ਧੰਦੇ ਖੋਲ੍ਹ ਦਿੱਤੇ, ਤਾਂ ਇੱਕਦਮ ਇੱਕ ਵੱਡਾ ਕਿਸਾਨ ਅੰਦੋਲਨ ਸਾਰੇ ਦੇਸ਼ ਪੱਧਰ ਤੇ ਸ਼ੁਰੂ ਹੋਏਗਾ। ਉਹ ਅਸੀਂ ਅੱਜ ਇੱਥੋਂ ਐਲਾਨ ਕੀਤਾ ਹੈ। ਇਹ ਤੋਂ ਬਿਨਾਂ ਜਿਹੜੇ ਪਾਣੀ ਦੇ ਮੁੱਦੇ ਤੇ ਪੰਜਾਬ ਦੀ ਜ਼ਰੂਰਤ ਹੈ, ਇਸ ਵੇਲੇ ਸਾਡਾ ਪਾਣੀ ਸਾਰਾ ਕੈਂਸਰਸ ਹੋ ਗਿਆ, ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ, ਪੰਜਾਬ ਸਰਕਾਰ ਕਹਿ ਚੁੱਕੀ। ਤੇ ਅੱਜ ਸਾਡੀ ਡਿਮਾਂਡ ਹੈ ਵੀ ਪਾਣੀ ਜਿਹੜਾ ਪੀਣ ਵਾਸਤੇ ਹਰ ਘਰ ਨੂੰ ਸਾਫ਼ ਪਾਣੀ ਤੇ ਹਰ ਖੇਤ ਨੂੰ ਪਾਣੀ, ਉਹਦਾ ਸਰਕਾਰ ਪ੍ਰਬੰਧ ਕਰਕੇ ਦੇਵੇ। ਅੱਜ ਜਿਹੜੇ ਹੜ੍ਹ ਆਏ ਨੇ, ਇਹ ਹੜ੍ਹ ਸਰਕਾਰਾਂ ਦੀ ਨਲਾਇਕੀ ਕਾਰਨ ਆਏ ਹੈ। ਜੇ ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਪਲੈਨਿੰਗ ਹੋਈ ਸੀ, ਜਿਵੇਂ ਫੋਰ ਐਗਜ਼ਾਮਪਲ ਦਸ਼ਮੇਸ਼ ਕਨਾਲ ਦੀ ਜ਼ਮੀਨ ਵੀ ਐਕਵਾਇਰ ਹੋ ਗਈ ਔਰ ਉੱਥੇ ਵੱਡੇ ਵੱਡੇ ਦਰਖਤ ਜੰਮੇ, ਕਿਸੇ ਨੇ ਕੋਈ ਨਹਿਰ ਨਹੀਂ ਕੱਢੀ। ਅਕਾਲੀ ਸਰਕਾਰ ਵੇਲੇ 1000 ਕਰੋੜ ਰੁਪਈਆ ਭਾਰਤ ਸਰਕਾਰ ਵੱਲੋਂ ਨਹਿਰ ਕੱਢਣ ਲਈ ਆਇਆ, ਉਹ ਪਤਾ ਨਹੀਂ ਕਿੱਥੇ ਚਲਿਆ ਗਿਆ। ਜੇ ਨਹਿਰਾਂ ਕੱਢੀਆਂ ਹੁੰਦੀਆਂ ਰਾਵੀ ਦੀ, ਬਿਆਸ ਦਾ ਤੇ ਸਤਲੁਜ ਦੇ ਪਾਣੀ ਦੀਆਂ, ਤਾਂ ਇੱਥੇ ਹੜ੍ਹ ਆ ਹੀ ਨਹੀਂ ਸੀ ਸਕਦੇ, ਕੋਈ ਗੁੰਜਾਇਸ਼ ਨਹੀਂ ਸੀ ਹੜ੍ਹ ਆਉਣ ਦੀ। ਹਰ ਵਾਰੀ ਜਦੋਂ ਹੜ੍ਹ ਆਉਂਦੇ ਨੇ, ਦਰਿਆਵਾਂ ਦੇ ਨਾਲ ਲੱਗਦੇ ਇਲਾਕੇ ਜਿਹੜੇ ਨੇ ਉਹ ਡੁੱਬ ਜਾਂਦੇ ਨੇ ਔਰ ਉੱਥੇ ਦੇ ਲੋਕਾਂ ਨੂੰ ਉਹਨਾਂ ਦੇ ਘਰ ਵੀ ਢਹਿੰਦੇ ਨੇ, ਉੱਥੇ ਗਰੀਬਾਂ ਦੇ ਘਰ ਢਹਿੰਦੇ ਨੇ, ਉਹਨਾਂ ਦਾ 6-6 ਮਹੀਨੇ ਕੋਈ ਰੋਟੀ ਦਾ ਜੁਗਾੜ ਨਹੀਂ ਬਣਦਾ। ਔਰ ਅੱਜ ਤਾਂ ਅਫਸੋਸ ਇਹ ਹੈ ਵੀ 2023 ਦਾ ਇਸ ਸਰਕਾਰ ਨੇ ਕੁਝ ਨਹੀਂ ਦਿੱਤਾ। ਹੁਣ ਸਿਰਫ ਇੱਕ ਜਾਬਤਾ ਪੂਰਾ ਕਰਨ ਵਾਸਤੇ ਇੱਕ ਗੇੜਾ ਮੁੱਖ ਮੰਤਰੀ ਮਾਰਿਆ ਆ, ਕਹਿ ਦਿੱਤਾ ਵੀ ਅਸੀਂ ਇਹਦੀ ਸਪੈਸ਼ਲ ਗਿਰਦਾਵਰੀ ਕਰਾਂਗੇ ਔਰ ਜੇ ਇਹਨਾਂ ਨੇ ਨਾ ਦਿੱਤਾ ਮੁਆਵਜ਼ਾ ਤਾਂ ਇਹਦੇ ਤੇ ਵੀ ਅਸੀਂ ਜ਼ਬਰਦਸਤ ਜਵਾਬ ਦੇਵਾਂਗੇ।
ਦੋ ਮੁੱਦੇ ਜੀ, ਇੱਕ ਤਾਂ ਗੰਨੇ ਦੇ ਬਕਾਏ ਖੜੇ ਆ ਜਿਹੜੇ ਬਹੁਤ, ਉਹਦੇ ਬਾਰੇ ਕੋਈ ਅਲਟਰਨੇਟਿਵ?
ਗੰਨੇ ਦਾ ਬਕਾਇਆ ਬਹੁਤ ਖੜਾ ਹੈ। ਡਰਾਮਾ ਇਹ ਕੀਤਾ ਜਾ ਰਿਹਾ ਵੀ ਖਜ਼ਾਨਿਆਂ 'ਚ ਪੈਸੇ ਭੇਜਤੇ, ਅਫਸਰਾਂ ਨੇ ਦਸਤਖਤ ਉੱਤੇ ਨਹੀਂ ਕੀਤੇ, ਇਸ ਕਰਕੇ ਪੇਮੈਂਟ ਕਿਸਾਨਾਂ ਨੂੰ ਨਹੀਂ ਹੋ ਰਹੀ। ਨਵੀਂ ਫਸਲ ਆ ਗਈ, ਨਵੰਬਰ ਵਿੱਚ ਨਵਾਂ ਕ੍ਰਸ਼ਿੰਗ ਸੀਜ਼ਨ ਸ਼ੁਰੂ ਹੋ ਜਾਂਦਾ ਸੀ, ਪਿਛਲੇ ਸਾਲ ਦੇ ਹੁਣ ਤਾਈਂ ਪੈਸੇ ਨਹੀਂ ਦਿੱਤੇ। ਜੇ ਉਹ 31 ਤਰੀਕ ਤੱਕ ਨਹੀਂ ਪੇਮੈਂਟ ਦਿੰਦੇ ਤਾਂ 2 ਤਾਰੀਖ ਨੂੰ ਅਸੀਂ ਫੈਸਲਾ ਕਰਤਾ ਵੀ ਅਸੀਂ ਮੁੱਖ ਮੰਤਰੀ ਦਾ ਘਰ ਘੇਰਾਂਗੇ, ਅਣਮਿੱਥੇ ਸਮੇਂ ਲਈ ਅਸੀਂ ਘਰ ਉਹਦਾ ਘੇਰ ਕੇ ਬਹਿ ਜਾਵਾਂਗੇ। ਇਹ ਤੋਂ ਬਿਨਾਂ ਕੋਆਪਰੇਟਿਵ ਜਿਹੜੀ ਆ ਉਹ ਸਾਡੀ ਲਾਈਫ ਲਾਈਨ ਹੈ। ਪੰਜਾਬ ਦੀ ਕੋਆਪਰੇਟਿਵ ਅਫਸਰਸ਼ਾਹੀ ਔਰ ਪੋਲੀਟੀਕਲ ਲੋਕਾਂ ਨੇ ਲੁੱਟ ਕੇ ਖਾ ਲਈ, ਇੱਕ ਇੱਕ ਅਦਾਰਾ ਡੁੱਬ ਗਿਆ, ਸਾਰੇ ਅਦਾਰੇ ਘਾਟੇ 'ਚ ਨੇ। ਔਰ ਹੁਣ ਭਾਰਤ ਸਰਕਾਰ ਨੇ ਇੱਕ ਨਵਾਂ ਕੰਮ ਕਰਤਾ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕਰਤੀ, ਹੁਣ ਉਹਨਾਂ ਨੇ ਸਟੇਟਾਂ ਦੇ ਵਿੱਚ ਕੋਆਪਰੇਟਿਵ ਦੇ ਮਾਮਲੇ ਤੇ ਦਖਲ ਦੇਣਾ ਸ਼ੁਰੂ ਕਰਤਾ। ਸਹਿਕਾਰਤਾ ਇੱਕ ਸਟੇਟ ਸਬਜੈਕਟ ਹੈ, ਇਹਦੇ ਤੇ ਕੇਂਦਰ ਦਖਲ ਨਹੀਂ ਦੇ ਸਕਦਾ। ਜੇ ਇਸੇ ਤਰ੍ਹਾਂ ਰਿਹਾ ਕੇਂਦਰ ਦਾ, ਇਹਦਾ ਵੀ ਅਸੀਂ ਜਵਾਬ ਦਿਆਂਗੇ, ਇਹ ਵੀ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਅਸੀਂ ਆਪਣੇ ਅਦਾਰੇ ਉਹਨਾਂ ਦੇ ਹੱਥਾਂ 'ਚ ਨਹੀਂ ਜਾ
ਪਿੱਛੇ ਚੱਲ ਗਏ। ਮੁੱਖ ਮੰਤਰੀ ਦੋ ਕਰਾਈ ਫਿਰਦਾ, ਭਾਜਪਾ ਵਾਲੇ ਆਈਂ ਤੁਰੇ ਫਿਰਦੇ ਆ।
ਹੈਲੋ ਮੇਰੇ ਪਿਆਰੇ ਲੋਕੋ,
ਲੋਕਾਂ ਦਾ ਸਮਰਥਨ ਮਿਲਿਆ ਤੇ ਇੰਗਲੈਂਡ ਸਰਕਾਰ ਨੂੰ ਫੈਸਲਾ ਵਾਪਸ ਲੈਣਾ।
ਕੋਈ ਅਜਿਹਾ ਐਲਾਨ
ਐਲਾਨ ਹੋ ਗਏ ਜੀ, ਦੋ ਤਿੰਨ ਐਲਾਨ ਹੋ ਗਏ। ਜਿਹੜਾ ਮੁਕਤ ਦਾ ਵਪਾਰ ਸਮਝੌਤਾ ਕੀਤਾ ਅਮਰੀਕਾ ਨੇ ਭਾਰਤ ਨਾਲ, ਆ ਪਿਛਲੇ ਕਾਟਨ ਦੇ ਉੱਤੇ ਟੈਕਸ ਮੁਕਤ ਕੀਤਾ, ਉਹਦਾ ਵਿਰੋਧ ਆਉਣ ਵਾਲੇ ਸਮੇਂ ਦੇ ਵਿੱਚ ਮੱਕੀ ਤੇ, ਕਣਕ ਤੇ, ਸੋਇਆਬੀਨ ਤੇ, ਦੁੱਧ ਤੇ ਜੇ ਇਹੋ ਜਿਹਾ ਕੋਈ ਟੈਕਸ ਮੁਕਤ ਵਪਾਰ ਕਰਦੇ ਨੇ ਤਾਂ ਡਟਵਾਂ ਵਿਰੋਧ ਕੀਤਾ ਜਾਊਗਾ। ਹਰ ਪੀੜਤਾਂ ਦੇ ਵਿੱਚ ਸਰਕਾਰ ਨੂੰ ਦਬਾਅ ਪਾਇਆ ਜਾਊਗਾ, ਗੰਨੇ ਦੀ ਪੇਮੈਂਟ ਕਰਾਈ ਜਾਊਗੀ। ਜਿਹੜੀਆਂ ਸਹਿਕਾਰੀ ਸਭਾਵਾਂ ਨੇ ਉਹਨਾਂ ਦੀਆਂ ਸੂਦ ਜਿਹੜੇ ਕੱਟ ਲਾ ਰਹੇ ਨੇ ਉਹਦੇ ਖਿਲਾਫ।